ਦੋਸਤੋ, ਅੱਜ ਤੁਹਾਨੂੰ ਇੱਕ ਹੋਰ ਦਿਲਦਾਰ ਬੰਦੇ ਨਾਲ ਮਿਲਾਉਣੇ ਆ, ਗੋਰੇ ਬਾਈ ਨਾਲ, ਜੱਸੀ ਪੌ ਵਾਲੀ ਤੋਂ ਸ਼੍ਰੀ ਗੰਗਾਨਗਰ ਮੰਡੀ 'ਚ ਆਪਣੇ ਜਾਨਵਰ ਲੈ ਕੇ ਪਹੁੰਚਿਆ ਤੇ ਬਾਈ ਦਾ ਬਹੁਤ ਹੀ ਵਧੀਆ ਸੁਭਾਅ, ਪੂਰਾ ਦਿਲਦਾਰ ਬੰਦਾ ਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਦਿਲਦਾਰ ਚੈਨਲ ਦਾ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ, ਧੰਨਵਾਦ ਜੀ ਤੁਹਾਡਾ ਵੀ।
ਤੇ ਕਿੰਨੇ ਜਾਨਵਰ ਲੈ ਕੇ ਆਏ ਬਾਈ?
ਹਾਂ ਦੋ ਆ ਜੀ, ਦੋ ਅੱਜ ਆ ਜਾਣਗੇ, ਦੋ ਕੱਲ੍ਹ ਲੈ ਕੇ ਆਏ ਸੀਗੇ।
ਅੱਛਾ, ਦੋ ਕੱਲ੍ਹ ਲੈ ਕੇ ਆਏ ਸੀ, ਦੋ ਅੱਜ ਆਉਣਗੇ।
ਹਾਂ, ਇੱਕ ਬਸ਼ੇਰਾ ਤੇ ਇੱਕ ਘੋੜੀ ਰਹਿੰਦੀ ਹੈ ਘਰੇ, ਉਹ ਲੈ ਕੇ ਆਉਂ।
ਉਹ ਅੱਜ ਆ ਜਾਣਗੇ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਦੱਸ ਬਾਈ, ਆਪਣੀ ਘੋੜੀ ਬਾਰੇ।
ਇਹ ਦੋ ਆਪਣਾ ਜੀ ਚਾਰ ਦੰਦ ਲੱਗ ਗਈ।
ਚਾਰ ਦੰਦ ਲੱਗ ਗਈ ਹੈ।
ਹਾਂ, ਪਹਿਲਾਂ ਇੱਕ ਵਾਰੀ ਸੂਈ ਆ।
ਅੱਛਾ,
ਹਾਂ, ਨੁਕਰਾ ਬੱਚਾ ਦਿੱਤਾ ਸੀਗਾ ਜੀ ਇਹਨੇ।
ਨੁਕਰਾ ਬੱਚਾ ਦਿੱਤਾ ਸੀ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇਹ ਮੌ
ਹੁਣ ਆਪਣੇ ਵਾਲੇ ਘੋੜੇ ਤੋਂ ਹੀ ਗੱਭਣਾ ਜੀ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹੁਣ ਸੋਡੇ ਵਾਲੇ ਘੋੜੇ ਤੋਂ ਗੱਭਣ।
ਹਾਂਜੀ ਹਾਂਜੀ।
ਤੇ ਕਿਹੜੇ ਦਾ ਬੱਚਾ ਉਹ ਆਪਣੇ ਕੋਲੇ?
ਉਹ ਮਹਾਰਾਣੇ ਦਾ ਜੀ, ਡੋੜ ਦਾ, ਡੋੜ ਦਾ।
ਮਹਾਰਾਣੇ ਡੋੜ ਦੇ ਬੱਚੇ ਤੋਂ ਮਿੱਤਰੋ ਇਹ ਘੋੜੀ ਗੱਭਣਾਗੀ ਤੇ ਬਾਈ ਦੇ ਫਾਰਮ ਤੇ ਖੜਾ ਉਹ ਘੋੜਾ ਤੇ ਚੈੱਕ ਪਾਸ ਆ।
ਹਾਂਜੀ ਹਾਂਜੀ। ਚੈੱਕ ਪਾਸ ਆ ਜੀ ਤਿੰਨ ਮਹੀਨੇ ਦੀ। ਹਾਂ, ਤਰੇਹਠ ਪਲੱਸ ਆ ਜੀ।
ਕਿੰਨੇ ਮਹੀਨਿਆਂ 'ਚ ਕਿੰਨੇ ਮਹੀਨਿਆਂ 'ਚ ਚੈੱਕ ਪਾਸ ਆ?
ਹਾਂਜੀ, ਤਿੰਨ ਤਿੰਨ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਕਨਫਰਮ ਆ ਬਾਈ ਕਹਿੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਬਾਲ ਭੌਰੀਆਂ ਦੇ ਤਾਂ ਜਾਨਵਰ ਤੇਰੇ ਕੋਲ ਸਾਫ਼ ਹੀ ਹੁੰਦੇ ਆ ਹਨਾ।
ਹਾਂ, ਬਾਲ ਭੌਰੀਆਂ ਦੇ ਆਪਣੇ ਸਾਫ਼ ਹੁੰਦੇ ਆ ਜੀ ਸਾਰੇ।
ਤੇ ਸਵਾਰੀ ਸੂਰੀ ਕਿਵੇਂ ਆ ਇਹ ਕਰਾਉਂਦੀ?
ਸਵਾਰੀ ਨਹੀਂ ਹਲੇ ਕਰਾਉਣ ਲੱਗੀ, ਉਹ ਬਿਠਾ ਲੈਂਦੀ ਜੀ, ਸਵਾਰੀ ਨਹੀਂ ਕਰਾਉਂਦੀ।
ਊਂ ਬਿਠਾ ਲੈਂਦੀ ਆ।
ਹਾਂਜੀ।
ਤੇ ਘੋੜੀ ਬਾਈ ਚੰਗੀ ਆ ਨਾ।
ਹਾਂ ਹਾਂ, ਸੋਹਣੀ ਬਹੁਤ ਆ।
ਤੇ ਜਿਵੇਂ ਹੁਣ ਤੂੰ ਤਿੰਨਾਂ ਮਹੀਨੇ ਹੀ ਦੱਸਦਾ, ਉਸ ਹਿਸਾਬ ਨਾਲ ਪੇਟਲ ਘੋੜੀ ਆ ਗਈ, ਪੇਟ ਪੂਟ ਛੱਡਦੀ ਤੁਰੀ ਆਉਂਦੀ ਆ ਮਿੱਤਰੋ।
ਹਾਂਜੀ ਹਾਂਜੀ, ਪਿੱਠ ਲਾ ਗਈ ਜੀ।
ਲਓ ਵੀਡੀਓ 'ਚ ਦੇਖੋ।
ਹਾਂਜੀ, ਪਹਿਲਾਂ ਇਹ ਦੋ ਦੰਦ ਹੀ ਬਣ ਗਈ ਸੀ ਤੇ ਮੰਨ ਲਾ ਵੀ ਛੱਤੀ ਕੁ ਮਹੀਨੇ ਸੂਪੀ ਸੀਗੀ, ਹੁਣ ਇਹ ਚਾਰ ਦੰਦ ਲੱਗ ਗਈ ਜੀ।
ਹੂੰ, ਠੀਕ ਆ ਜੀ।
ਹੂੰ।
ਤੇ ਚੰਗੀ ਆ ਮਿੱਤਰੋ ਪੂਰੀ
ਕੀ ਹਾਲ ਹੈ ਜੀ?
ਇਹ ਕਿਹੜੇ ਉਹ ਕੱਲਰ ਖੇੜੇ ਵਾਲੇ ਹੋ ਕਿ ਹੋਰ ਆ?
ਘੋੜੀ, ਤੇ ਕਰ ਲਿਓ ਮਿੱਤਰੋ ਇਹਦੇ ਨਾਲ ਸੰਪਰਕ।
ਨਹੀਂ ਜੀ, ਹੋਰ ਹੈ, ਹੋਰ ਆ ਜੀ,
ਕਿੱਥੋਂ ਆਏ ਹੋ?
ਤੇ
ਬਠਿੰਡੇ ਤੋਂ,
ਕਿਹੜਾ ਪਿੰਡ ਆ?
ਜੱਸੀ ਪੋ ਵਾਲੀ ਜੀ, ਜੱਸੀ ਪੋ ਵਾਲੀ ਜੀ।
ਜੱਸੀ ਪਾਓ ਵਾਲੀ, ਜੱਸੀ ਪਾਓ ਵਾਲੀ।
ਹੂੰ।
ਤੇ ਬਾਪੂ ਇੱਧਰ ਪੁੱਛੀ ਜਾਂਦਾ ਬਾਈ ਨੂੰ ਕਿਹੜੇ ਪਿੰਡੋਂ
ਬਾਪੂ ਜੀ ਪੁੱਛਦੇ ਆ ਘੋੜੀ ਜੀ।
ਪਾਓ ਵਾਲੀ ਪਰਲੇ ਮਾਨਸਾ ਦੀ ਸੜਕ ਤੇ ਆ ਗਈ।
ਪਹੁੰਚਿਆ ਮੇਲੇ 'ਚ।
ਹਾਂਜੀ ਹਾਂਜੀ, ਮਾਨਸਾ ਵਾਲੀ ਤੇ ਆ ਜਾਂਦਾ ਜੀ।
ਇੱਕ ਤਲਾਅ ਵਾਲੀ ਜੱਸੀ। ਤੁਹਾਡੀ ਆਈ ਆ ਉਹ ਪਲਾਟ ਜ਼ਮੀਨ? ਪੈਸੇ ਬਹੁਤ ਆਏ ਨੇ ਤੁਹਾਨੂੰ।
ਉਹ ਇੰਨੇ ਬਾਪੂ ਆਉਂਦੇ ਤਾਂ ਫਿਰ ਮੇਲੇ ਤੇ ਕੀ ਲੈਣ ਆਉਂਦੇ ਅਸੀਂ?
ਕਿੰਨੀ ਕੁ ਲੈ ਲਈ ਪਾਸੇ ਜ਼ਮੀਨ?
ਜੇ ਇੰਨੇ ਪੈਸੇ ਆ ਜਾਂਦੇ ਫਿਰ
ਲੈ ਲਈ ਜੀ,
ਲੈ ਲਈ ਮਾਨਸਾ ਵਾਲੇ
ਮੇਲੇ ਤੇ।
ਲੈ ਲਈ, ਲੈ ਲਈ ਸੀਗੀ।
ਪਾਸੇ ਨੂੰ।
ਹਾਂਜੀ, ਕੋਟ ਸ਼ਮੀਰ ਲਈ ਹੈ ਜੀ।
ਤੇ ਆਜੋ ਮਿੱਤਰੋ, ਬਣੇ ਰਹੋ ਵੀਡੀਓ 'ਚ।
ਆਇਆ।
ਹਾਂਜੀ।
ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।
ਇਹ ਜੱਸੀ ਦੇ ਆ।
ਤੇ ਦੂਜੀ ਘੋੜੀ ਦਿਖਾਉਣੇ ਆ ਤੁਹਾਨੂੰ। ਇਹਦੇ ਬਾਰੇ ਦੱਸੋ ਬਾਈ, ਇਹਦੀ ਡਿਟੇਲ ਵੀ ਦੇ ਦਿਓ।
ਇਹ ਜੀ ਤੀਜਾ ਸੂਆ, ਦੋ ਸੂਏ ਪਹਿਲਾਂ ਸੂਈ ਆ।
ਅੱਛਾ, ਠੀਕ ਹੈ ਜੀ।
ਹਾਂ, ਇਹ ਲਾਲ ਚੰਬੀ ਹੈ ਜੀ, ਉਮਰ ਹੈਗੀ ਅੱਠ ਸਾਲ ਇਹਦੀ।
ਅੱਠ ਕੁ ਸਾਲ ਉਮਰ ਆ, ਲਾਲ ਚੰਬੀ ਆ।
ਹਾਂ ਹਾਂ ਹਾਂਜੀ।
ਤੇ
ਪੰਜਾਰੇ ਲੱਗ ਆਪਣਾ ਸੱਤ ਅੱਠ ਸਾਲ ਦੀ ਹੋਊਗੀ, ਸੂਏ ਸਾਏ ਚੱਕ ਗਈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਇਹ ਮੌਕੇ ਦੀ ਬਾਈ,
ਇਹ ਗੱਭਣਾ ਜੀ ਪੰਜ ਮਹੀਨਿਆਂ ਦੀ।
ਇਹ ਵੀ ਆਪਣੇ ਘਰ ਵਾਲੇ ਘੋੜੇ ਤੋਂ?
ਨਹੀਂ, ਇਹ ਹੈਗੀ ਆ ਪੀਟੀ ਵਾਲੇ ਕੁਲਦੀਪ ਵਾਲੇ ਘੋੜੇ ਤੋਂ ਗੱਭਣਾ ਜੀ, ਹਾਥੀ ਘੋੜੇ ਦਾ ਬੱਚਾ ਜਿਹੜਾ।
ਹੂੰ, ਪੀਟੀ ਵਾਲੇ ਕੁਲਦੀਪ ਦੇ ਘੋੜੇ ਤੋਂ ਗੱਭਣਾ, ਹਾਥੀ ਘੋੜੇ ਦੇ ਬੱਚੇ ਤੋਂ।
ਹਾਂ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਮਹੀਨੇ ਹੋ ਗਏ ਇਹਨੂੰ?
ਇਹ ਵੀ ਛੇਵਾਂ ਲੱਗ ਗਿਆ ਜੀ, ਪੰਜ ਦੀ।
ਛੇਵਾਂ ਲੱਗ ਗਿਆ, ਠੀਕ ਆ।
ਹਾਂ, ਪੰਜ ਦੀ ਚੱਕ ਪਾ। ਇਹ ਵੀ ਪਿੱਠ ਲਈ ਹੈ ਘੋੜੀ।
ਏਟਲ ਘੋੜੀ ਆ। ਇੱਧਰ ਦੀ ਮੈਂ ਕੈਮਰਾ ਮਾਰ ਦਿੰਨਾ,
ਰਾਣੋ ਇਧਰ।
ਦੇਖੋ ਮਿੱਤਰੋ, ਥੋੜੀ ਫਿੱਕੀ ਜ਼ਰੂਰ ਆ, ਬਾਕੀ ਹੁਣ ਜਾਨਵਰ ਬਾਈ ਕੀ ਹੁਣ ਨਾ ਤਿਆਰ ਹੋਣਗੇ, ਗਰਮੀ ਜੀ ਲੰਘ ਕੇ ਗਈ ਆ।
ਹਾਂਜੀ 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 ਇਹ ਥੋੜਾ ਹਰਾ ਵੱਧ ਪਾਉਂਦੇ ਕਰਕੇ ਨਾ ਮੱਕੀ ਪਾਉਣੇ ਅਸੀਂ, ਮੱਕੀ ਦਾ ਕਰਕੇ।
ਹਾਂ ਹਾਂ ਤੇ ਆਹ ਬਾਈ ਦਾ ਔਲਖ ਸਟੱਡ ਫਾਰਮ ਲਿਖਿਆ ਵਾ, Number number.
ਆਹ ਦੇ ਪਹਿਲਾਂ ਵੀ ਪਾਈ ਪਈ ਆ ਪਾਈ। ਹੂੰ
ਤੇ ਬਾਈ ਰੇਟ ਇਹਨਾਂ ਦਾ ਕਿਵੇਂ ਕਰੇਗਾ, ਵੀਡੀਓ 'ਚ ਕਰੇਗਾ ਕਿ ਫੋਨ ਤੇ?
ਨਾ ਵੀਡੀਓ 'ਚ ਦੱਸ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਅੱਛਾ, ਬਾਕੀ ਦੱਸ ਦੇ ਜੇ ਤੇਰਾ ਦੱਸਣਾ ਤਾਂ ਤੇਰਾ ਇਰਾਦਾ ਤਾਂ ਜਿਵੇਂ।
ਨਾ ਨਾ ਕੋਈ ਗੱਲ ਨਹੀਂ। ਇਹਦਾ ਇੱਕ ਅੱਸੀ ਹੈ ਜੀ, ਨੀਲੀ ਚੰਬੀ ਦਾ।
ਇਹਦਾ ਇੱਕ ਅੱਸੀ ਆ, ਠੀਕ ਆ,
ਹਾਂਜੀ। ਤੇ ਉਹਦਾ ਇੱਕ ਚਾਲੀ ਹੈ ਜੀ।
ਇੱਕ ਚਾਲੀ।
ਹਾਂਜੀ।
ਲਓ ਮਿੱਤਰੋ, ਬਾਈ ਨੇ ਵਧੀਆ ਰੇਟ ਉਹ ਜਿਹਾ ਕੀਤਾਗਾ ਜਿੰਨੀ ਕੁ ਗੱਲਬਾਤ ਆ ਗਈ। ਤੇ ਆਹ ਘੋੜੀ ਵੇਖੋ ਮਿੱਤਰੋ, ਇਹਦਾ ਇੱਕ ਅੱਸੀ ਕੀਤਾ ਤੇ ਘੋੜੀ ਤੁਹਾਨੂੰ ਦਿਸੀ ਜਾਂਦੀ ਆ ਵੀਡੀਓ 'ਚ, ਹੁਣ ਤੁਸੀਂ ਆਪ ਹੀ ਤੱਕ ਲਓ।
ਨਾ
ਤੇ ਉੱਪਰੋਂ ਗੱਭਣ ਆ ਗਈ ਤੇ ਉਹਦਾ ਇੱਕ ਚਾਲੀ ਆ। ਤੇ ਬਾਈ ਇੱਕ ਵਾਰੀ ਆਪਣਾ ਨਾ ਐਡਰੈਸ ਬੋਲ ਦੇ ਤੇ ਫੋਨ ਨੰਬਰ ਵਗੈਰਾ ਬੋਲ ਦੇ।
ਪਿੰਡ ਜੱਸੀ ਪਾਉ ਵਾਲੀ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਅੱਛਾ ਜੀ, ਤੇ ਫੋਨ ਨੰਬਰ ਵੀ ਬੋਲ ਦੇ,
ਗੋਲ ਅੱਸੀ ਚੁਰੰਜਾ ਤੀਹ ਪੰਜਾਹ ਤੇਤੀ ਜੀ, ਅੱਸੀ ਪੰਜ ਸੌ ਤਰਤਾਲੀ ਜ਼ੀਰੋ ਪੰਜਾਹ ਤੇਤੀ ਜੀ।
ਇੱਕ ਵਾਰੀ ਫੇਰ ਬੋਲ ਦੇ। ਠੀਕ ਆ ਜੀ, ਧੰਨਵਾਦ ਬਾਈ ਜੀ।
ਧੰਨਵਾਦ ਜੀ ਦਿਲਦਾਰ ਚੈਨਲ।
ਲਓ ਮਿੱਤਰੋ, ਖਿੱਚ ਕੇ ਕਰ ਦਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।